ਪੁਸਤਕਾਂ ਤੇ ਇਤਿਹਾਸ ਤੇ ਲਿਟਰੇਚਰ ਵੰਡਣ ਦੀਆਂ ਜਿਹੜੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਗੱਲਬਾਤ ਕਰ ਲੈਂਦੇ, ਮਨਸ਼ਾ ਕੀ ਹੈ?
ਗੁਰੂ ਅਮਰਦਾਸ ਜੀ ਦੀ ਧਰਤੀ ਤੇ ਪਹੁੰਚੇ ਹੈ ਤਾਂ ਕਿ ਸੰਗਤ ਜਿਨ੍ਹਾਂ ਦਾ ਦਿਨ ਮਨਾ ਰਹੀ ਹੈ ਉਹਨਾਂ ਬਾਰੇ ਪਤਾ ਲੱਗੇ। ਇਹ ਜਿਹੜੀ ਅਮਰ ਗੁਰੂ ਰਿਸ਼ਮਾ ਬੁੱਕ ਹੈ, ਇਹ ਸੁਜਾਨ ਸਿੰਘ ਜੀ ਦੀ ਲਿਖੀ ਹੋਈ ਹੈ। ਲਿਟਰੇਚਰ ਲਾਣਾ ਸ਼ੁਰੂ ਕੀਤਾ ਦੋ ਹਜ਼ਾਰ ਸੱਤ ਤੋਂ, ਦੋ ਹਜ਼ਾਰ ਛੇ ਤੋਂ ਸ਼ੁਰੂ ਕੀਤਾ ਲਿਟਰੇਚਰ ਲਾਉਣਾ। ਪਹਿਲਾਂ ਬਾਣੀ ਆਪ ਪੜ੍ਹੀ, ਫਿਰ ਦੋ ਹਜ਼ਾਰ ਸੱਤ ਚ ਅੰਮ੍ਰਿਤ ਛਕਿਆ, ਫਿਰ ਉਦੋਂ ਬਾਅਦ ਲਿਟਰੇਚਰ ਲਾਉਂਦੇ ਰਹੇ, ਫਿਰ ਪ੍ਰੋਜੈਕਟਰ ਤੇ ਫਿਲਮਾਂ ਦਿਖਾਈਆਂ ਬਹੁਤ, ਚਾਰ ਸਾਹਿਬਜ਼ਾਦੇ, ਸ਼ਹੀਦ ਭਾਈ ਤਾਰੂ ਸਿੰਘ ਜੀ। ਜਿਹਨੂੰ ਜਿਹੜੀ ਸੇਵਾ ਆਉਂਦੀ ਉਹ ਜ਼ਰੂਰ ਕਰੇ। ਜਿਹੜਾ ਗੁਰਬਾਣੀ ਕਰਨਾ ਕੀ ਹੈ, ਜਪਜੀ ਸਾਹਿਬ ਦੀ ਇੱਕ ਪੌੜੀ ਪੜ੍ਹਾਉਣੀ ਹੈ ਬੱਚਿਆਂ ਨੂੰ ਜੀ। ਇੱਕ ਬੱਚਾ ਇੱਕ ਸਾਲ ਦੇ ਅੰਦਰ ਇੱਕ ਐਤਵਾਰ ਲਾ ਕੇ ਇੱਕ ਘੰਟੇ ਨਾਲ ਬਵੰਜਾ ਤਾਂ ਸਾਖੀਆਂ ਸਿੱਖ ਸਕਦਾ ਹੈ ਤੇ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦੀ ਸੰਥਿਆ ਲੈ ਸਕਦਾ ਹੈ।
ਗੋਇੰਦਵਾਲ ਸਾਹਿਬ ਵਿਖੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤ ਵੱਲੋਂ ਜਿੱਥੇ ਵੱਖ-ਵੱਖ ਤਰੀਕਿਆਂ ਦੇ ਨਾਲ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਤਾਂ ਉੱਥੇ ਕੁਝ ਅਜਿਹੇ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਪੁਸਤਕਾਂ ਤੇ ਇਤਿਹਾਸ ਤੇ ਲਿਟਰੇਚਰ ਵੰਡਣ ਦੀਆਂ ਜਿਹੜੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰ ਲੈਂਦੇ, ਮਨਸ਼ਾ ਕੀ ਹੈ ਔਰ ਇਹ ਪੁਸਤਕਾਂ ਕਿ ਕਿਹੜੇ ਇਤਿਹਾਸ ਦੇ ਨਾਲ ਸੰਬੰਧਿਤ ਖਾਸ ਤੌਰ ਤੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਭਾਈ ਸਾਹਿਬ, ਸਭ ਤੋਂ ਪਹਿਲਾਂ ਸਵਾਲ ਆ, ਜਿਹੜੀਆਂ ਤੁਹਾਡੀਆਂ ਪੁਸਤਕਾਂ ਤੁਸੀਂ ਦੇ ਰਹੇ ਹੋ ਇਤਿਹਾਸ ਦੀਆਂ, ਇਹਨਾਂ ਨੂੰ ਵੰਡਣ ਦਾ ਸੰਗਤ ਵਿੱਚ ਕਾਰਨ ਕੀ ਹੈ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਖੋ ਜੀ, ਆਪ ਨੂੰ ਪਤਾ ਕਿ ਸਾਢੇ ਚਾਰ ਸੌ ਸਾਲਾ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ ਹੈ ਤੇ ਗੁਰੂ ਰਾਮਦਾਸ ਜੀ ਦਾ ਗੁਰੂ ਗੱਦੀ ਦਿਵਸ ਹੈ। ਗੁਰੂ ਅਮਰਦਾਸ ਜੀ ਦੀ ਧਰਤੀ ਤੇ ਪਹੁੰਚੇ ਹੈ ਤਾਂ ਕਿ ਸੰਗਤ ਜਿਨ੍ਹਾਂ ਦਾ ਦਿਨ ਮਨਾ ਰਹੀ ਹੈ ਉਹਨਾਂ ਬਾਰੇ ਪਤਾ ਲੱਗੇ। ਇਹ ਜਿਹੜੀ ਅਮਰ ਗੁਰੂ ਰਿਸ਼ਮਾ ਬੁੱਕ ਹੈ, ਇਹ ਸੁਜਾਨ ਸਿੰਘ ਜੀ ਦੀ ਲਿਖੀ ਹੋਈ ਹੈ ਤੇ ਇੰਨੀ ਪਿਆਰੀ ਲਿਖੀ ਹੋਈ ਹੈ ਬੁੱਕ। ਮਤਲਬ ਸਾਡਾ ਇਹ ਮੰਨਣਾ ਹੈ ਕਿ ਜਿਹੜਾ ਪਿਆਰ ਨਾਲ ਜਿੰਨੇ ਭਾਵ ਨਾਲ ਪੜੂਗਾ ਕਿ ਗੁਰੂ ਅਮਰਦਾਸ ਜੀ ਦਰਸ਼ਨ ਦੇਣਗੇ। ਕਿਉਂ ਮੈਂ ਇਹ ਬੁੱਕ ਟਵੰਟੀ ਟਵੰਟੀ ਚ ਪੜ੍ਹੀ ਸੀ, ਯਾਨੀ ਕਿ ਵੀਹ ਵੀਹ ਚ। ਉਸ ਤੋਂ ਬਾਅਦ ਪਿਛਲੇ ਸਾਲ ਵੀ ਅਸੀਂ ਦੋ ਸੌ ਕਿਤਾਬਾਂ ਵੰਡੀਆਂ। ਇਹ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਇਕੱਠੇ ਕੀਤੇ ਪੈਸੇ। ਜਿਵੇਂ ਇਸ ਵਾਰ ਜਿਵੇਂ ਚਲੋ ਉਹ ਦੱਸ ਦਿੰਦੇ ਵੈਸੇ ਨੱਬੇ ਰੁਪਏ ਦੀ ਆਈ ਆ, ਫਿਰ ਪਚਵੰਜਾ ਹਜ਼ਾਰ ਰੁਪਏ ਅਸੀਂ ਇਕੱਠੇ ਕਰਕੇ ਸਾਰੇ ਸੰਗਤਾਂ ਨੇ ਉਰੇ ਆ ਕੇ ਵੰਡ ਰਹੇ ਆ।
ਤੁਹਾਡੀ ਸੰਸਥਾ ਕੋਈ ਜਾਂ ਨਿੱਜੀ ਤੌਰ ਤੇ ਕਾਰਜਸ਼ੀਲ ਹੋ ਤੁਸੀਂ?
ਕੋਈ ਕੋਈ ਸੰਸਥਾ ਨਹੀਂ ਜੀ, ਬਸ ਆਪਣੇ ਜਿੰਨੇ ਗੁਰਸਿੱਖ ਅੱਠ ਦਸ ਉਹਨਾਂ ਨੂੰ ਕਹਿਤਾ ਤੇ ਉਹਨਾਂ ਨੇ ਕਲੈਕਸ਼ਨ ਕਰਕੇ ਅਸੀਂ ਉਰੇ ਕਿਤਾਬਾਂ ਵੰਡਣ ਅੱਜ ਸਿੰਘ ਬ੍ਰਦਰਸ ਤੋਂ ਮੰਗਾਈਆਂ ਤੇ ਉਰੇ ਵੰਡ ਰਹੇ ਹਾਂ।
ਕਿੰਨੇ ਕੁ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹੋ ਇਸ ਤਰ੍ਹਾਂ ਦੀਆਂ?
ਇਹ ਮਤਲਬ ਲਿਟਰੇਚਰ ਲਾਣਾ ਸ਼ੁਰੂ ਕੀਤਾ ਦੋ ਹਜ਼ਾਰ ਸੱਤ ਤੋਂ, ਦੋ ਹਜ਼ਾਰ ਛੇ ਤੋਂ ਸ਼ੁਰੂ ਕੀਤਾ ਲਿਟਰੇਚਰ ਲਾਉਣਾ। ਪਹਿਲਾਂ ਬਾਣੀ ਆਪ ਪੜ੍ਹੀ, ਫਿਰ ਦੋ ਹਜ਼ਾਰ ਸੱਤ ਚ ਅੰਮ੍ਰਿਤ ਛਕਿਆ, ਫਿਰ ਉਦੋਂ ਬਾਅਦ ਲਿਟਰੇਚਰ ਲਾਉਂਦੇ ਰਹੇ, ਫਿਰ ਪ੍ਰੋਜੈਕਟਰ ਤੇ ਫਿਲਮਾਂ ਦਿਖਾਈਆਂ ਬਹੁਤ, ਚਾਰ ਸਾਹਿਬਜ਼ਾਦੇ, ਸ਼ਹੀਦ ਭਾਈ ਤਾਰੂ ਸਿੰਘ ਜੀ। ਹੁਣ ਸਾਡਾ ਗੁਰਸਿੱਖਾਂ ਨੂੰ ਇਹ ਅਪੀਲ ਹੈ ਕਿ ਜਿਸ ਤਰ੍ਹਾਂ ਦੇਖੋ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਦੀ ਧਰਤੀ ਤੇ ਬੈਠ ਕੇ ਇੱਕ ਥਾਂ ਤੇ ਤੇਰਾਂ ਸਾਲ, ਲਗਭਗ ਤੇਰਾਂ ਸਾਲ ਬੱਚਿਆਂ ਨੂੰ ਗੁਰਬਾਣੀ ਸੰਥਿਆ ਦਿੱਤੀ, ਜਪਜੀ ਸਾਹਿਬ ਪੜ੍ਹਾਇਆ।
ਤੇ ਸ਼ਾਮ ਨੂੰ ਮਤਲਬ ਘੋਲ ਕਰਾਏ, ਸਿਹਤ ਦਾ ਖਿਆਲ ਰੱਖਣ ਲਈ ਘੋਲ ਕਰਾਏ ਜਾਂਦੇ ਤੇ ਮਾਤਾ ਖੀਵੀ ਜੀ ਕੀ ਖਵਾਉਂਦੇ ਸੀ? ਖੀਰ ਵਿੱਚ ਘਿਓ ਪਾ ਕੇ। ਹੁਣ ਜੇ ਸਾਰੇ ਪੰਜਾਬ 'ਚ ਗੁਰੂ ਅੰਗਦ ਦੇਵ ਜੀ ਦੇ ਆਪਾਂ ਮਤਲਬ ਫੋਲੋ ਕਰਨ ਲੱਗ ਜਾਈਏ, ਹਰ ਇੱਕ ਗੁਰੂ ਸਾਹਿਬ ਨੇ ਆਪਦਾ ਆਪਦਾ ਕੰਮ ਕੀਤਾ। ਜੋਤ ਨੇ, ਜਿਵੇਂ ਸੱਤਵੇਂ ਪਾਤਸ਼ਾਹ ਦੀ ਜੋਤ ਨੇ ਦਰਖਤ ਲਾਏ ਦੱਬ ਕੇ ਗੁਰੂ ਹਰਰਾਏ ਜੀ ਨੇ, ਛੇਵੇਂ ਪਾਤਸ਼ਾਹ ਨੇ ਸ਼ਸਤਰ ਦਾ ਸਾਨੂੰ ਸੰਕਟ ਦੱਸਿਆ ਕੀ ਮਹਾਨਤਾ ਹੈ। ਹੁਣ ਜੇ ਦੂਜੇ ਪਾਤਸ਼ਾਹ ਨੂੰ ਆਪਾਂ ਫੋਲੋ ਕਰੀਏ ਸਾਰੇ ਤੇ ਹਰ ਇੱਕ ਗੁਰਸਿੱਖ, ਹੁਣ ਗੁਰਸਿੱਖਾਂ ਨੂੰ ਇਹ ਬੇਨਤੀ ਕਿ ਆਪੋ ਆਪਣੇ ਪਿੰਡਾਂ ਵਿੱਚ ਸ਼ਨੀਵਾਰ ਤੇ ਐਤਵਾਰ ਦੋ ਦਿਨ, ਇੱਕ ਦਿਨ ਗੁਰਬਾਣੀ ਦੀ ਕਲਾਸ, ਇੱਕ ਦਿਨ ਗੱਤਕੇ ਦੀ ਕਲਾਸ, ਜਿਹਨੂੰ ਜਿਹੜੀ ਸੇਵਾ ਆਉਂਦੀ ਉਹ ਜ਼ਰੂਰ ਕਰੇ। ਜਿਹੜਾ ਗੁਰਬਾਣੀ ਕਰਨਾ ਕੀ ਹੈ, ਜਪਜੀ ਸਾਹਿਬ ਦੀ ਇੱਕ ਪੌੜੀ ਪੜ੍ਹਾਉਣੀ ਹੈ ਬੱਚਿਆਂ ਨੂੰ ਜੀ। ਇਹ ਬਵੰਜਾ ਐਤਵਾਰ ਹੁੰਦੇ ਆ, ਚਲੋ ਇੱਕ ਐਤਵਾਰ ਦੀ ਗੱਲ ਕਰ ਲਈਏ, ਇੱਕ ਬੱਚਾ ਇੱਕ ਸਾਲ ਦੇ ਅੰਦਰ ਇੱਕ ਐਤਵਾਰ ਲਾ ਕੇ ਇੱਕ ਘੰਟੇ ਨਾਲ ਬਵੰਜਾ ਤਾਂ ਸਾਖੀਆਂ ਸਿੱਖ ਸਕਦਾ ਹੈ ਤੇ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦੀ ਸੰਥਿਆ ਲੈ ਸਕਦਾ ਹੈ। ਤੇ ਜਿਹਨੇ ਬਵੰਜਾ ਸਾਖੀਆਂ ਸਿੱਖ ਲੀਆਂ, ਫਿਰ ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਜਿਹਨੂੰ ਪਤਾ ਲੱਗ ਗਿਆ ਭਾਈ ਤਾਰੂ ਸਿੰਘ ਜੀ ਦਾ, ਫਿਰ ਉਹ ਨਾਈ ਦੀ ਦੁਕਾਨ ਤੇ ਨਹੀਂ ਜਾਂਦਾ। ਜਿਹਨੂੰ ਪਤਾ ਲੱਗ ਗਿਆ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਸਿੱਖੀ ਦੇ ਮਹਿਲ ਉਸਾਰਨ ਵਾਸਤੇ ਆਪਦਾ ਹੱਡੀਆਂ ਦਾ ਚੂਰਾ ਨੀਹਾਂ ਤੱਕ ਪਾਤਾ, ਤੇ ਉਹ ਦੇਖੋ ਫਿਰ ਆਪੇ ਬੱਚੇ ਆਪਣੇ ਨਸ਼ਿਆਂ ਤੋਂ ਵੀ ਬਚਣਗੇ। ਮਤਲਬ ਸਰਬ ਰੋਗ ਕਾ ਔਖਦ ਨਾਮ ਹੈ। ਜੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ, ਮਾਪਿਆਂ ਨੂੰ ਬੇਨਤੀ ਹੈ ਜਪਜੀ ਸਾਹਿਬ ਪਿਆਰ ਨਾਲ ਪੜ੍ਹਾਉਣਾ ਸ਼ੁਰੂ ਕਰੋ।
ਤੁਹਾਡੀਆਂ ਦਲੀਲਾਂ ਬਹੁਤ ਵਾਜਬ ਨੇ, ਪਰ ਗੁਰੂ ਸਾਹਿਬ ਦੀ ਵਰਸਾਈ ਹੋਈ ਧਰਤੀ ਹੈ, ਚੱਪੇ ਚੱਪੇ ਤੇ ਜਿਹੜਾ ਗੁਰੂ ਸਾਹਿਬ ਦਾ ਇਤਿਹਾਸ ਜਿਹੜਾ ਸਮੋਇਆ ਹੋਇਆ ਪੰਜਾਬ ਦੀ ਧਰਤੀ ਨੇ ਖਾਸ ਤੌਰ ਤੇ, ਤੇ ਆਖਰ ਜਿਹੜੀ ਦੁਨਿਆਵੀ ਵਿੱਦਿਆ ਏ ਤੇ ਉਹਦੇ ਬਾਬਤ ਜਿਹੜੇ ਮਾਪੇ ਨੇ ਉਹ ਅਵੇਅਰ ਨੇ, ਪ੍ਰੈਫਰੈਂਸ ਵੀ ਦਿੰਦੇ ਆ ਕਿ ਦੁਨਿਆਵੀ ਵਿੱਦਿਆ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਹੈ, ਪਰ ਜਿਹੜੀ ਧਰਮ ਦੀ ਵਿੱਦਿਆ ਏ, ਧਰਮ ਦੀ ਵਿੱਦਿਆ ਨੂੰ ਸਪੇਸ ਕਿਉਂ ਨਹੀਂ ਦਿੱਤਾ ਗਿਆ ਅਜੇ ਤੱਕ, ਜਿਹੜੀ ਖਾਸ ਤੌਰ ਤੇ ਅਪੀਲ ਕਰਨੀ ਪੈਂਦੀ ਵਾਰ-ਵਾਰ?
ਦੁਨਿਆਵੀ ਵਿੱਦਿਆ ਨੂੰ ਪਹਿਲ ਕਿਉਂ ਦਿੱਤੀ ਜਾਣੀ ਚਾਹੀਦੀ ਹੈ ਦੱਸੋ? ਮੈਂ ਤਾਂ ਕਹਿੰਦਾ ਬਿਲਕੁਲ ਨਹੀਂ ਦਿੱਤੀ ਜਾਣੀ ਚਾਹੀਦੀ, ਪਹਿਲ ਹੀ ਸਾਡੀ ਜਪਜੀ ਸਾਹਿਬ ਨੂੰ ਦਿੱਤੀ ਜਾਣੀ ਚਾਹੀਦੀ ਹੈ। ਮਾਂ ਪਿਓ ਬੱਚਿਆਂ ਨੂੰ ਪੜ੍ਹਾਉਣ ਲਈ ਕਿੰਨਾ ਅਵੇਅਰ ਹੈ, ਦਿਨ ਰਾਤ ਇੱਕ ਕਰ ਦਿੰਦੇ ਆ, ਪੜ੍ਹ ਲਓ ਪੜ੍ਹ ਲਓ ਹੋਈ ਪਈ ਹੈ ਘਰੇ, ਪੜ੍ਹਦਾ ਵੀ ਨਹੀਂਗਾ ਫਿਰ ਜਵਾਕ ਦਸਵੀਂ ਤੱਕ ਊਂ ਖਪੀ ਜਾਂਦੇ ਆ। ਤੇ ਜਦੋਂ ਬੱਚਾ ਨਸ਼ਾ ਨੁਸ਼ਿਆਂ 'ਚ ਪੈ ਜਾਂਦਾ, ਫਿਰ ਗੁਰਦੁਆਰਾ ਸਾਹਿਬ ਆ ਕੇ ਕਹਿੰਦੇ ਬੇਨਤੀ ਕਰਦੇ ਕਿ ਗੁਰੂ ਜੀ ਮੇਰੇ ਬੱਚੇ ਨੂੰ ਬਚਾ ਲਓ। ਕਿ ਜਿੰਨਾ ਚਿਰ ਬੱਚਾ ਬਾਣੀ ਨਹੀਂ ਪੜ੍ਹਦਾ, ਸੰਗਤ ਨਹੀਂ ਕਰਦਾ, ਓਨਾ ਚਿਰ ਬੱਚਾ ਕਿਵੇਂ ਬਚੂਗਾ ਬਾਣੀ ਬਿਨਾਂ? ਜਦੋਂ ਆਪਾਂ ਜਦੋਂ ਨਾਲੇ ਪੜ੍ਹਾਈ ਲਿਖਾਈ ਨੇ ਦਿੱਤਾ ਕੀ ਹੈ ਦੱਸੋ? ਆਪਾਂ ਕਹਿੰਦੇ ਡਾਕਟਰ ਬਣਾ ਲਓ, ਇੰਜੀਨੀਅਰ ਬਣਾ ਲਓ, ਜਿੰਨੇ ਪੜ੍ਹੇ ਲਿਖੇ ਬੰਦੇ ਡਾਕਟਰ ਲਾਲਚੀ ਹੈ, ਦੱਸੋ ਕਿਹੜਾ ਲਾਲਚੀ ਨਹੀਂ? ਲਾਲਚੀ ਨਹੀਂ ਡਾਕਟਰ?
ਦੁਨਿਆਵੀ ਵਿੱਦਿਆ ਦੇ ਨਾਲ ਨਾਲ ਜਿਹੜੀ ਧਰਮ ਦੀ ਵਿੱਦਿਆ, ਦੋਨੋਂ ਲਾਜ਼ਮੀ ਹੋਣੀ ਚਾਹੀਦੀਆਂ।
ਲਾਜ਼ਮੀ ਗੁਰਮਤਿ ਹੋਣੀ ਚਾਹੀਦੀ ਹੈ। ਦੁਨਿਆਵੀ ਵਿੱਦਿਆ ਪੜ੍ਹੇ ਨਾ ਪੜ੍ਹੇ ਕੋਈ ਫਰਕ ਨਹੀਂ ਪੈਂਦਾ। ਦੁਨਿਆਵੀ ਵਿੱਦਿਆ ਦੀ ਕੀ ਹੈ? ਨੌਕਰੀ ਲਈ ਪੜ੍ਹਦੇ ਹੋ ਤੁਸੀਂ, ਪੈਸੇ ਲਈ ਪੜ੍ਹਦੇ ਹੋ, ਪੰਜ ਦਸ ਵੀਹ ਪੱਚੀ ਹਜ਼ਾਰ ਚਾਹੀਦਾ ਇਸੇ ਲਈ ਪੜ੍ਹਦੇ ਹੋ, ਹੋਰ ਤਾਂ ਕੀ ਮਤਲਬ ਮਤਲਬ ਹੈ ਦੁਨਿਆਵੀ ਪੜ੍ਹਾਈ ਤੋਂ ਮਤਲਬ ਕੀ ਹੈ ਦੱਸੋ? ਪੰਜ ਦਸ ਪੰਦਰਾਂ ਵੀਹ ਆਹੀ ਹੈ ਨਾ, ਜੇ ਹੋਰ ਮਤਲਬ ਹੈ ਤਾਂ ਦੱਸ ਦਿਓ।
ਪਰ ਜਿਹੜੇ ਤੁਸੀਂ ਚੰਗੇ ਸਮਾਜਿਕ ਕੰਮ ਕਰਨੇ ਆ, ਚੰਗਾ ਕੁਝ ਕਰਨਾ ਹੈ, ਉਹ ਤੁਹਾਨੂੰ ਗੁਰਬਾਣੀ ਨੇ ਹੀ ਦੇਣਾ ਹੈ। ਸੋ ਗੁਰਬਾਣੀ ਵਿੱਦਿਆ ਪਹਿਲੀ ਮੂਲ ਹੈ, ਉਸ ਤੋਂ ਬਾਅਦ ਦੁਨਿਆਵੀ ਵਿੱਦਿਆ ਜਿਹਨੇ ਕਰਨੀ ਹੈ ਕਰ ਲਓ। ਕਿੰਨੇ ਕੁ ਜਵਾਕ ਪੜ੍ਹਦੇ ਆ ਤੁਹਾਨੂੰ ਪਤਾ, ਮਾਂ ਪਿਓ ਖਪੀ ਜਾਂਦੇ ਆ, ਪੜ੍ਹਦੇ ਕਿਹੜੇ ਆ, ਪਿੱਛੇ ਭੱਜੀ ਜਾਂਦੇ, ਪੜ੍ਹ ਲਓ ਪੜ੍ਹ ਲਓ, ਅੱਗੇ ਭੱਜੀ ਜਾਂਦੇ, ਆਹੀ ਕੁਝ ਚੱਲਦਾ।
ਅੱਜ ਵੀ ਅੰਮ੍ਰਿਤ ਸੰਚਾਰ ਹੋ ਰਿਹਾ ਤੇ ਗੁਰੂ ਦੇ ਲੜ ਲੱਗਣ ਦੀ ਅਪੀਲ ਕੀਤੀ ਜਾ ਰਹੀ ਹੈ, ਤਾਂ ਤੁਸੀਂ ਵੀ ਲੱਗੇ ਹੋ। ਤੁਹਾਡਾ ਅੰਮ੍ਰਿਤ ਛਕਣ ਤੋਂ ਪਹਿਲਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ ਤੇ ਉਸ ਤੋਂ ਬਾਅਦ ਕਿੰਨੀ ਕੁ ਤਬਦੀਲੀ ਆਈ ਨਜ਼ਰ ਆਉਂਦੀ ਹੈ ਤੁਹਾਨੂੰ?
ਪਹਿਲਾਂ ਤਾਂ ਮਨਮੁਖ ਦਾ ਜੀਵਨ ਤਾਂ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਹੁੰਦਾ ਜੀ। ਮਨਮੁਖ ਨੇ ਤਾਂ ਮਨਮੁਖ ਖੋਲ ਖੋਲ ਬਿਖ ਖਾਏ, ਮਨਮੁਖ ਨੇ ਤਾਂ ਬਿਖ ਖਾਣੀ ਹੁੰਦੀ ਹੈ ਦੱਬ ਕੇ। ਜਿੰਨਾ ਗੰਦ ਖਾ ਸਕਦਾ ਉਨਾ ਥੋੜ੍ਹਾ ਹੈ ਮਨਮੁਖ ਲਈ। ਅਸੀਂ ਵੀ ਜਿੰਨਾ ਗੰਦ ਖਾਂਦੇ ਸੀ ਉਨਾ ਥੋੜ੍ਹਾ ਹੀ ਸੀਗਾ। ਸੋ ਤਬਦੀਲੀ ਪੂਰੀ ਆਉਂਦੀ ਹੈ ਜੀ। ਕਾਗੋ ਹੰਸ ਕਰੇ, ਚਲੋ ਬੰਦਾ ਕੁਛ ਨਹੀਂ ਤਾਂ ਥੋੜ੍ਹੇ ਜਿਹੇ ਚੰਗੇ ਤਾਂ ਜ਼ਰੂਰ ਬਣੇ ਆ। ਗੁਰੂ ਸਾਹਿਬ ਦੀ ਸੇਵਾ ਕਰਦੇ ਰਹੇ ਪੰਦਰਾਂ ਵੀਹ ਸਾਲ, ਜੀਵਨ ਸੌਖਾ ਹੀ ਨਿਕਲਿਆ ਕੁੱਲ ਮਿਲਾ ਕੇ।
ਅੰਮ੍ਰਿਤ ਛਕਣ ਦੇ ਨਾਲ ਨਾਲ ਅਹਿਸਾਸ ਦੀ ਵੀ ਜ਼ਰੂਰਤ ਹੋਣੀ ਲਾਜ਼ਮੀ ਲੱਗਦੀ ਹੈ ਕਿ ਬੰਦੇ ਦੇ ਮਨ 'ਚ ਅਹਿਸਾਸ ਹੋਣਾ ਚਾਹੀਦਾ ਆ।
ਬਿਨਾਂ ਅਹਿਸਾਸ ਤੋਂ ਦੇਖੋ ਮੇਰੇ ਹਿਸਾਬ ਨਾਲ ਤਾਂ ਕੋਈ ਅੰਮ੍ਰਿਤ ਛਕ ਹੀ ਨਹੀਂ ਸਕਦਾ। ਜੇ ਆਪਾਂ ਜੋਸ਼ 'ਚ ਛਕਦੇ ਆ ਫਿਰ ਆਪਾਂ ਬਹੁਤ ਦੇਖਦੇ ਬੰਦੇ ਰਹਿ ਵੀ ਜਾਂਦੇ ਆ। ਸੋ ਪਹਿਲਾਂ ਬਾਣੀ ਪੜ੍ਹੋ, ਸੰਗਤ ਕਰੋ। ਸੰਗਤ ਜਦੋਂ ਕਰਾਂਗੇ, ਬਾਣੀ ਪੜ੍ਹਾਂਗੇ, ਤੁਹਾਡਾ ਗੁਰੂ ਵਾਲੇ ਬਣਨ ਨੂੰ ਆਪੇ ਜੀ ਕਰੂਗਾ।
ਆ ਬਿਲਕੁਲ, ਇੱਧਰ ਵੀ ਬਾਬਾ ਜੀ ਹੋਣਾਂ ਵੱਲੋਂ ਜਿਹੜੀਆਂ ਪੁਸਤਕਾਂ ਦਿੱਤੀਆਂ ਜਾ ਰਹੀਆਂ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਦੇ ਨਾਲ ਸੰਬੰਧਿਤ। ਬਾਬਾ ਜੀ, ਪੁਸਤਕਾਂ ਤਾਂ ਦੇ ਰਹੇ ਹੋ ਤੇ ਨਾਲ ਕੀ ਹਦਾਇਤ ਕੀ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਜੀ ਅੱਜ ਸਮਾਂ ਇਹੋ ਜਿਹਾ ਚੱਲ ਰਿਹਾ ਹੈ ਵੀ ਪੜ੍ਹਨ ਦਾ ਰੁਝਾਨ ਬਹੁਤ ਘੱਟ ਰਿਹਾ ਹੈ। ਦੇਖੋ, ਕੋਈ ਆਪਣਾ ਕੋਈ ਸ਼ਖਸੀ ਪੂਜਾ ਧਰਮ ਦੇ ਵਿੱਚ ਹੈ ਨਹੀਂ ਵੀ ਆਪਾਂ ਕਿਸੇ ਮੂਰਤੀ ਨੂੰ ਮੱਥਾ ਟੇਕ ਲਿਆ ਆਪਣਾ ਸਰ ਜੂਗਾ, ਜਿਵੇਂ ਕਈ ਧਰਮਾਂ ਦੇ ਵਿੱਚ ਹੁੰਦਾ ਹੈ। ਪਰ ਸ਼ਬਦ ਗੁਰੂ ਹੋਣ ਦੇ ਨਾਤੇ ਆਪਾਂ ਨੂੰ ਘੱਟੋ ਘੱਟ ਅੱਧਾ ਘੰਟਾ ਰੋਜ਼ ਬੁੱਕਸ ਪੜ੍ਹਨੀ ਚਾਹੀਦੀ ਹੈ, ਅੱਧਾ ਘੰਟਾ ਘੱਟੋ ਘੱਟ। ਆਪਾਂ ਜਦੋਂ ਆਪਾਂ ਬੁੱਕਸ ਪੜ੍ਹਾਂਗੇ, ਆਪਾਂ ਨੂੰ ਦੇਖ ਕੇ ਬੱਚੇ ਪੜ੍ਹਨਗੇ। ਅੱਜ ਮੋਬਾਈਲਾਂ ਕਰਕੇ ਪੜ੍ਹਨ ਦਾ ਰੁਝਾਨ ਪਹਿਲਾਂ ਹੀ ਘੱਟ ਸੀਗਾ। ਇੰਗਲਿਸ਼ਮੈਨ ਦੇਖੋ ਤੁਸੀਂ, ਬਾਹਰਲੇ ਬੰਦੇ ਆਪਦੇ ਨਾਲ ਬੁੱਕ ਰੱਖਦੇ ਆ ਜਿੱਥੇ ਵੀ ਜਾਣ, ਪਰ ਆਪਣਾ ਪਹਿਲਾਂ ਹੀ ਰੁਝਾਨ ਘੱਟ ਸੀ, ਉਹਦਾ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ।
ਜਿਹੜੇ ਬੁੱਕਸ ਤੁਸੀਂ ਦੇ ਰਹੇ ਹੋ, ਇਹਨਾਂ ਬੁੱਕਸ ਨੂੰ ਫ੍ਰੀ ਦਿੱਤਾ ਜਾ ਰਿਹਾ ਜਾਂ ਫਿਰ ਪੈਸੇ ਵੀ ਲਏ ਜਾ ਰਹੇ ਆ?
ਨਹੀਂ, ਭੇਟਾ ਅਸੀਂ ਰੱਖੀ ਹੋਈ ਆ, ਭੇਟਾ ਹੀ ਰੱਖੀ ਵੀ ਪੜ੍ਹਨੀ ਆ, ਵੀ ਪੜ੍ਹਿਓ ਜ਼ਰੂਰ। ਇਹੀ ਉਹੀ ਕਮਿਟਮੈਂਟ ਅਸੀਂ ਕਮਿਟਮੈਂਟ ਕਰਾ ਰਹੇ ਹਾਂ ਵੀ ਉਹੀ ਲੈ ਕੇ ਜਾਇਓ ਭਾਈ, ਜਿਹੜੇ ਘਰੇ ਜਾ ਕੇ ਰੱਖਣਗੇ ਨਹੀਂ ਇਹਨੂੰ ਤੇ ਇਹਨੂੰ ਪੜ੍ਹਨਗੇ ਵੀ ਜ਼ਰੂਰ। ਜੇ ਪੜ੍ਹੇ ਹੀ ਨਾ, ਕੋਈ ਵੀ ਚੀਜ਼ ਆਪਾਂ ਘਰੇ ਲੈ ਕੇ ਵਰਤੀ ਨਾ, ਉਹ ਲਿਆਉਣ ਦਾ ਫਾਇਦਾ ਕੀ ਹੋਇਆ? ਇਸ ਲਈ ਪੜ੍ਹਨ ਦੀ ਕਮਿਟਮੈਂਟ ਕਰਾ ਰਹੇ ਹਾਂ ਜੀ।
ਗੁਰੂ ਸਾਹਿਬ ਨੇ ਸ਼ਬਦ ਦੇ ਲੜ ਲਾਇਆ ਸੀ, ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਜੋੜਿਆ ਸੀ। ਲੱਗਦਾ ਨਹੀਂ ਕਿ ਜਿਹੜੀ ਨਵੀਂ ਪੀੜ੍ਹੀ ਹੈ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਨਾਲੋਂ ਟੁੱਟਦੀ ਵੀ ਨਜ਼ਰ ਆਈ ਆ?
ਦੇਖੋ ਜੀ, ਸਮੇਂ ਦੀ ਚਾਲ ਹੁੰਦੀ ਹੈਗੀ, ਫਰਕ ਦੇਖੋ ਟੁੱਟ ਵੀ ਰਹੀ ਹੈ, ਪਰ ਉਪਰਾਲੇ ਵੀ ਹੋ ਰਹੇ, ਜਿਹੜੇ ਵੀਰ ਕਰ ਰਹੇ ਆਪਣੇ ਤੌਰ ਤੇ ਕਰ ਰਹੇ ਆ, ਨਾਲ ਦੀ ਨਾਲ ਮੋੜਾ ਵੀ ਪੈ ਰਿਹਾ, ਕਿਉਂਕਿ ਇਹ ਬਲੈਕ ਵਾਈ ਬਲੈਕ ਵਾਈਟ ਚੱਲਦਾ ਹੀ ਰਹਿੰਦਾ। ਪਰ ਮੈਂ ਤਾਂ ਹਰੇਕ ਗੁਰਸਿੱਖ ਨੂੰ ਅਪੀਲ ਕਰੂੰਗਾ, ਆਪਣੇ ਤੌਰ ਤੇ ਉਪਰਾਲੇ ਕਰੋ, ਪਿੰਡਾਂ ਦੇ ਵਿੱਚ ਬੱਚਿਆਂ ਦੀਆਂ ਕਲਾਸਾਂ ਲਾਓ, ਗੱਤਕੇ ਦੀਆਂ ਕਲਾਸਾਂ, ਗੁਰਬਾਣੀ ਸੰਥਿਆ ਦੀਆਂ ਕਲਾਸਾਂ। ਕਿੱਡਾ ਕੁ ਪੰਜਾਬ ਆ, ਬਾਰਾਂ ਹਜ਼ਾਰ ਪਿੰਡ ਆ, ਆਪਾਂ ਬਾਰਾਂ ਹਜ਼ਾਰ ਗੁਰਸਿੱਖ ਲੱਭਣੇ, ਹਰੇਕ ਪਿੰਡ ਵਿੱਚੋਂ ਇੱਕ ਇੱਕ ਗੁਰਸਿੱਖ ਆਪਦੇ ਪਿੰਡ ਦੇ ਵਿੱਚ ਬੱਚਿਆਂ ਨੂੰ ਜਪਜੀ ਸਾਹਿਬ ਪੜ੍ਹਾਵੇ ਤੇ ਦਿਨਾਂ ਦੀ ਚੜ੍ਹਦੀ ਕਲਾ ਹੋ ਜਾਊਗੀ, ਗੱਲ ਹੀ ਕੋਈ ਨਹੀਂ।
ਬਿਲਕੁਲ, ਬਾਬਾ ਜੀ ਹੁਣੇ ਬੜੇ ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਪੁਸਤਕਾਂ ਦੀ ਪੜ੍ਹਨ ਦੀ ਜ਼ਰੂਰਤ ਹੈ। ਜੇ ਸ਼ਬਦ ਦੇ ਨਾਲ ਸਾਂਝ ਹੋਵੇਗੀ ਤੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਆਉਣੀ ਵੀ ਸੁਭਾਵਿਕ ਹੈ। ਔਰ ਇਸੇ ਚੀਜ਼ ਦੇ ਮੱਦੇਨਜ਼ਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਤਿਹਾਸਕ ਦਿਹਾੜੇ ਦੇ ਸੰਬੰਧ ਵਿੱਚ ਸੰਗਤ ਨੂੰ ਪੁਸਤਕਾਂ ਭੇਂਟ ਕੀਤੀਆਂ ਜਾ ਰਹੀਆਂ ਨੇ ਤੇ ਸਭ ਤੋਂ ਪਹਿਲਾਂ ਪੁਸਤਕ ਤਾਂ ਦਿੱਤੀ ਜਾ ਰਹੀ ਹੈ ਖਾਸ ਹਦਾਇਤ ਕਰਕੇ, ਜੇ ਇਸ ਪੁਸਤਕ ਨੂੰ ਪੜ੍ਹੋਗੇ ਤਾਂ ਘਰ ਦੇ ਵਿੱਚ ਲੈ ਕੇ ਜਾਇਓ, ਨਹੀਂ ਤੇ ਇਸ ਪੁਸਤਕ ਨੂੰ ਆਪਣੇ ਘਰ ਦੇ ਵਿੱਚ ਨਾ ਲੈ ਕੇ ਜਾਇਓ। ਅੱਗੇ ਵੀ ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਚੀਜ਼ਾਂ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।